ਜਦੋਂ ਵੀ ਕਿਤੇ ਪੰਜਾਬ ਤੇ
यार, ये फोटो मेरी खींच दो भाई यार।
ਜ਼ੁਲਮ ਹੋਇਆ, ਭਾਵੇਂ ਉੱਨੀ ਸੌ ਚੁਰਾਸੀ ਤੋਂ ਬਾਅਦ।
ਸੋ ਨੌਜਵਾਨ ਖਾਕੀ ਨੂੰ ਡੰਡੇ ਦੇ ਉੱਤੇ ਪਾ ਕੇ ਆ ਜਿਹੜਾ ਆਰਐਸਐਸ ਮੁਰਦਾਬਾਦ ਦੇ ਨਾਅਰੇ ਆ ਜਿਹੜੇ ਲਾ ਰਹੇ ਆ। ਪੰਜਾਬ ਯੂਨੀਵਰਸਿਟੀ ਦੇ ਜਿੰਨੇ ਵੀ ਹੈਗੇ ਆ ਨੌਜਵਾਨ ਆ ਜਿਹੜੇ ਇੱਥੇ ਪਹੁੰਚੇ ਹੋਏ ਆ। ਸੋ ਦੇਖ ਸਕਦੇ ਹੋ ਕਿ ਕਿੰਨਾ ਜੋਸ਼ ਆ ਜਿਹੜਾ ਨੌਜਵਾਨਾਂ ਦੇ ਵਿੱਚ, ਜੋਸ਼ ਨਾਲ ਆ ਜਿਹੜੇ ਅ, ਨਾਅਰੇ ਲਾ ਰਹੇ ਆ। ਪੰਜਾਬ ਸਰਕਾਰ ਦਾ ਰੋਲ ਆ ਜਿਹੜਾ ਵਿੱਚ ਵੱਡਾ ਇਹ ਸੈਨੇਟ ਦੇ ਵਿੱਚ, ਕਿਉਂਕਿ ਪੰਜਾਬ ਸਰਕਾਰ ਨੇ ਮੀਟਿੰਗਾਂ, ਅੱਠ ਮੀਟਿੰਗਾਂ ਜਿਹੜੀਆਂ ਅਟੈਂਡ ਨਹੀਂ ਕੀਤੀਆਂ। ਸੂਹਾ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਸੋ ਇਹੋ ਜਿਹੇ ਨਾਅਰੇ ਆ ਜਿਹੜੇ ਲੈ ਕੇ ਆ ਹੱਥਾਂ ਦੇ ਵਿੱਚ ਖੜੇ ਹੋਏ ਆ ਨੌਜਵਾਨਾਂ ਦੇ, ਤੇ ਜੋਸ਼ ਦੇ ਵਿੱਚ ਆ ਪੂਰੇ ਨਾਅਰੇ ਲਾ ਰਹੇ ਆ, ਜੈਕਾਰੇ ਲਾ ਰਹੇ ਆ। ਜੇ ਅੱਜ ਇਕੱਠ ਦੀ ਗੱਲ ਕਰੀਏ ਕਿ ਇਕੱਠ ਨੇ ਅੱਜ ਸੈਂਟਰ ਗਵਰਨਮੈਂਟ ਦੀਆਂ ਲੱਤਾਂ ਜਿਹੜੀਆਂ ਹਿਲਾ ਕੇ ਰੱਖ ਦੇਣੀਆਂ, ਕਿਉਂਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੰਜਾਬ ਦੇ ਲੋਕ ਪੰਜਾਬ ਯੂਨੀਵਰਸਿਟੀ ਦੇ ਵਿੱਚ ਪਹੁੰਚ ਚੁੱਕੇ ਆ। ਵੱਖ-ਵੱਖ ਜਥੇਬੰਦੀਆਂ ਵੀ ਇੱਥੇ ਪਹੁੰਚ ਚੁੱਕੀਆਂ, ਕਿਸਾਨ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਵੀ ਪਹੁੰਚ ਚੁੱਕੀਆਂ, ਕਿਰਤੀ ਕਿਸਾਨ ਯੂਨੀਅਨ ਵੱਲੋਂ ਵੀ ਇੱਥੇ ਹਾਜ਼ਰੀ ਆ ਜਿਹੜੀ ਲਵਾਈ ਜਾ ਰਹੀ ਆ। ਸੋ ਇਸੇ ਕਰਕੇ ਇਹ ਨੌਜਵਾਨਾਂ ਦੇ ਵਿੱਚ ਜੋਸ਼ ਆਇਆ ਕਿ ਪੂਰਾ ਕਿਸਾਨ ਸੰਯੁਕਤ ਮੋਰਚਾ ਇਹਨਾਂ ਦੇ ਮਗਰ ਖੜ ਗਿਆ, ਪੂਰੇ ਪੰਜਾਬ ਦੇ ਲੋਕ ਇਹਨਾਂ ਦੇ ਮਗਰ ਖੜ ਗਏ ਤੇ ਵੱਡੀ ਗਿਣਤੀ ਦੇ ਵਿੱਚ ਆ ਜਿਹੜੇ ਇੱਥੇ ਲੋਕ ਪੰਜਾਬ ਦੇ ਅੱਜ
ਫੈਸਲਾ ਲੈਣਾ।
ਜਿਹੜਾ
ਸੋ ਜਿੱਥੇ ਮੈਂ ਇਸ
ਸੈਨੇਟ, ਇਕਾਨਵੇਂ ਮੈਂਬਰੀ ਸੈਨੇਟ ਕਮੇਟੀ ਦੀ ਚੋਣ ਕਰਵਾਉਣ ਦੇ ਲਈ ਆ ਜਿਹੜਾ ਇੱਥੇ ਮੋਰਚਾ ਖੋਲ੍ਹਿਆ ਗਿਆ ਕਿ ਇਸ ਮੋਰਚੇ ਦਾ ਬੂਰ ਆ ਜਿਹੜਾ ਪੈਂਦਾ ਹੋਇਆ ਦਿਖਾਈ ਦੇ ਰਿਹਾ। ਸੋ ਦੇਖ ਸਕਦੇ ਹੋ ਤੁਸੀਂ ਇਕੱਠ ਆ ਜਿਹੜਾ, ਕਿਵੇਂ ਨੌਜਵਾਨ ਆ ਜਿਹੜੇ ਖਾਕੀ ਨੂੰ ਆ ਜਿਹੜਾ ਅ, ਡੰਡੇ ਦੇ ਉੱਤੇ ਟੰਗ ਕੇ ਆ ਜਿਹੜੇ ਖੜੇ ਹੋਏ ਆ। ਤੇ ਇਕੱਠ ਦੀ ਗੱਲ ਕਰ ਲਓ, ਕਿੰਨੀ ਵੱਡੀ ਪੱਧਰ ਤੇ ਇਕੱਠ ਆ ਜਿਹੜਾ ਇੱਥੇ ਨੌਜਵਾਨ। ਵੱਡੀ ਗੱਲ ਆ ਕਿ ਜਿੱਧਰਲੇ ਪਾਸੇ ਮਰਜੀ ਨਿਗਾਹ ਮਾਰੋ ਕਿ ਨੌਜਵਾਨ ਹੀ ਆ ਜਿਹੜੇ ਤੁਹਾਨੂੰ ਦਿਸਣਗੇ, ਕਿਉਂਕਿ ਨੌਜਵਾਨਾਂ ਦੀ ਗਿਣਤੀ ਆ ਜਿਹੜੀ ਅੱਜ ਹਜ਼ਾਰਾਂ ਦੇ ਵਿੱਚ ਆ। ਇਹ ਸਭ ਤੋਂ ਵੱਡੀ ਗੱਲ ਆ ਕਿ ਨੌਜਵਾਨੀ ਨੇ ਬਹੁਤ ਵੱਡਾ ਹੁਲਾਰਾ ਜਿਹੜਾ ਪੰਜਾਬ ਦੀ ਯੂਨੀਵਰਸਿਟੀ ਨੂੰ ਬਚਾਉਣ ਵਾਸਤੇ ਮਾਰਿਆ। ਸੋ ਇਸ ਹੁਲਾਰੇ ਨੇ ਆ ਜਿਹੜੀਆਂ ਸੈਂਟਰ ਸਰਕਾਰ ਦੀਆਂ ਜੜ੍ਹਾਂ ਹਿਲਾ ਕੇ ਰੱਖ ਦੇਣੀਆਂ, ਕਿਉਂਕਿ ਕਿਉਂਕਿ ਨੌਜਵਾਨੀ ਕਹਿੰਦੇ ਦੇਸ਼ ਦਾ ਭਵਿੱਖ ਹੁੰਦੀ ਆ, ਦੇਸ਼ ਦਾ ਥੰਮ੍ਹ ਹੁੰਦੀ ਆ। ਉਹ ਨੌਜਵਾਨੀ ਆ ਜਿਹੜੀ ਅੱਜ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੀ ਇੱਥੇ ਪੁੱਜੀ ਹੋਈ ਆ। ਨੌਜਵਾਨੀ ਦੇ ਮਗਰ ਥਾਪੜਾ ਦੇਣ ਵਾਸਤੇ ਕਿਸਾਨ ਜਥੇਬੰਦੀਆਂ, ਮਜ਼ਦੂਰ ਮਜ਼ਦੂਰ ਜਥੇਬੰਦੀਆਂ, ਸਟੂਡੈਂਟ ਯੂਨੀਅਨ, ਟੀਚਰ ਯੂਨੀਅਨ, ਸਾਰੇ ਲੋਕ ਆ ਜਿਹੜੇ ਅੱਜ ਇਹਨਾਂ ਦੀ ਪਿੱਠ ਤੇ ਆ ਕੇ ਖੜ ਗਏ ਆ ਕਿ ਤੁਸੀਂ ਲੜਾਈ ਆ ਜਿਹੜੀ ਲੜ ਰਹੇ ਹੋ, ਤਕੜੇ ਹੋ ਕੇ ਲੜੋ, ਅਸੀਂ ਪੂਰਾ ਪੰਜਾਬ ਆ ਜਿਹੜਾ ਤੁਹਾਡੇ ਨਾਲ ਆ। ਸੋ ਇਹ ਪੰਜਾਬ ਦੀ ਯੂਨੀਵਰਸਿਟੀ ਨੂੰ ਬਚਾਉਣ ਦੀ ਲੜਾਈ ਆ ਜਿਹੜੀ ਚੰਡੀਗੜ੍ਹ ਦੇ ਵਿੱਚ ਲੜੀ ਜਾ ਰਹੀ ਆ। ਜਿਹੜੇ ਕੱਲ ਬਿਆਨ ਦਿੰਦੇ ਸੀ ਕਿ ਜਿਹੜੇ ਇੱਥੇ ਪੜ੍ਹਦੇ ਆ ਸਿਰਫ ਉਹਨਾਂ ਨੂੰ ਐਂਟਰ ਹੋਣ ਦਿੱਤਾ ਜਾਊਗਾ, ਪਰ ਗੇਟ ਭੰਨ ਭੰਨ ਕੇ ਆ ਜਿਹੜੇ ਇੱਥੇ ਪਹੁੰਚੇ ਆ।